ਸਟਾਰਟ। ਕਸ਼ਮੀਰ ਵਿੱਚ 22 ਅਪ੍ਰੈਲ ਦੇ ਬੇਹੱਦ ਦੁਖਦਾਈ ਅਤੇ ਭਿਆਨਕ ਖੂਨੀ ਘਟਨਾਕ੍ਰਮ ਤੋਂ ਬਾਅਦ ਵਾਦੀ ਵਿੱਚ ਹੀ ਨਹੀਂ, ਸਗੋਂ ਦੇਸ਼ ਭਰ ਵਿੱਚ ਸਮੁੱਚਾ ਮਾਹੌਲ ਬਦਲ ਗਿਆ ਹੈ। ਡੰਡੀ। ਦਹਿਸ਼ਤਗਰਦਾਂ ਵੱਲੋਂ ਕੀਤੇ ਗਏ ਇਸ ਕਾਰੇ ਨੇ ਸਭ ਪਾਸੇ ਦੁਖਦ ਮਾਹੌਲ ਪੈਦਾ ਕਰ ਦਿੱਤਾ ਹੈ। ਡੰਡੀ। ਪਿਛਲੇ ਕਈ ਦਹਾਕਿਆਂ ਤੋਂ ਜੰਮੂ ਕਸ਼ਮੀਰ ਦੇ ਨਾਲ-ਨਾਲ ਦੇਸ਼ ਦੀਆਂ ਵੱਖ-ਵੱਖ ਥਾਵਾਂ ਉੱਤੇ ਅੱਤਵਾਦੀ ਸੰਗਠਨਾਂ ਦੀਆਂ ਕਾਰਵਾਈਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਡੰਡੀ। ਲਗਾਤਾਰ ਇਸ ਦੇ ਪੁਖਤਾ ਸਬੂਤ ਸਾਹਮਣੇ ਆਉਂਦੇ ਰਹੇ ਹਨ ਕਿ ਅਜਿਹੀ ਸਾਰੀ ਯੋਜਨਾਬੰਦੀ ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਹੁੰਦੀ ਰਹੀ ਹੈ। ਡੰਡੀ। ਭਾਰਤ ਵਿਰੁੱਧ ਸਰਗਰਮ ਰਹੇ ਅਤੇ ਸ਼ਕਤੀਸ਼ਾਲੀ ਬਣਦੇ ਰਹੇ ਇਹਨਾਂ ਸੰਗਠਨਾਂ ਨੇ ਨਿੱਤ ਦਿਨ ਦੇਸ਼ ਸਾਹਮਣੇ ਵੱਡੀਆਂ ਚੁਣੌਤੀਆਂ ਖੜ੍ਹੀਆਂ ਕਰੀ ਰੱਖੀਆਂ ਹਨ। ਡੰਡੀ। ਵਾਦੀ ਵਿੱਚ ਤਾਂ ਲਗਾਤਾਰ ਉਹਨਾਂ ਵੱਲੋਂ ਖੂਨ ਦੀ ਹੋਲੀ ਖੇਡੀ ਜਾਂਦੀ ਰਹੀ ਹੈ, ਪਰ ਪਾਕਿਸਤਾਨ ਦੀ ਸ਼ਹਿ ਉੱਤੇ ਇਹਨਾਂ ਨੇ ਭਾਰਤ ਦੀ ਸੰਸਦ ਦੇ ਨਾਲ-ਨਾਲ ਮੁੰਬਈ ਵਰਗੇ ਮਹਾਨਗਰਾਂ ਨੂੰ ਵੀ ਆਪਣੀ ਖੂਨੀ ਲਪੇਟ ਵਿੱਚ ਲਈ ਰੱਖਿਆ ਹੈ। ਡੰਡੀ। ਸਮੇਂ-ਸਮੇਂ ਦੋਵਾਂ ਦੇਸ਼ਾਂ ਵਿੱਚ ਇਸ ਕਾਰਨ ਸਖ਼ਤ ਤਣਾਅ ਵੀ ਬਣਦਾ ਰਿਹਾ, ਪਰ ਪਾਕਿਸਤਾਨ ਦੀ ਫੌਜ ਨੇ ਭਾਰਤ ਨੂੰ ਲਹੂ-ਲੁਹਾਨ ਕਰਨ ਦਾ ਆਪਣਾ ਏਜੰਡਾ ਜਾਰੀ ਰੱਖਿਆ ਹੈ। ਡੰਡੀ। ਉਹ ਲਗਾਤਾਰ ਅੱਤਵਾਦੀਆਂ ਦੇ ਮੋਢੇ ਉੱਤੇ ਬੰਦੂਕ ਰੱਖ ਕੇ ਭਾਰਤ ਵਿਰੁੱਧ ਸੇਧਤ ਕਰਦੀ ਰਹੀ ਹੈ। ਡੰਡੀ। ਇੱਥੋਂ ਤੱਕ ਕਿ ਸਾਲ 2019 ਵਿੱਚ ਪੁਲਵਾਮਾ ਵਿੱਚ ਅੱਤਵਾਦੀਆਂ ਨੇ ਘਾਤਕ ਹਮਲਾ ਕਰਕੇ 3 ਦਰਜਨ ਤੋਂ ਵਧੇਰੇ ਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਡੰਡੀ। ਸਟਾਰਟ। ਉਸ ਤੋਂ ਬਾਅਦ ਭਾਰਤ ਨੇ ਵੱਡੀ ਹੱਦ ਤੱਕ ਆਪਣੇ ਇਸ ਗੁਆਂਢੀ ਦੇਸ਼ ਨਾਲੋਂ ਸਬੰਧ ਤੋੜ ਲਏ ਸਨ, ਪਰ ਅਜਿਹਾ ਹੋਣ ਤੋਂ ਬਾਅਦ ਵੀ ਉਸ ਨੇ ਕਸ਼ਮੀਰ ਹਥਿਆਉਣ ਦੇ ਨਾਂ ਉੱਤੇ ਆਪਣੀਆਂ ਬੇਹੂਦਾ ਹਰਕਤਾਂ ਨੂੰ ਜਾਰੀ ਰੱਖਿਆ ਹੈ। ਡੰਡੀ।
ਪਿਛਲੇ ਕੁਝ ਸਾਲਾਂ ਤੋਂ ਜੰਮੂ-ਕਸ਼ਮੀਰ ਵਿੱਚ ਆਈ ਸ਼ਾਂਤੀ ਅਤੇ ਵਧੀ ਸਰਗਰਮੀ ਨਾਲ ਉਸ ਦੀ ਬੌਖਲਾਹਟ ਹੋਰ ਵੀ ਵਧ ਗਈ ਹੈ। ਦੇਸ਼ ਭਰ ਵਿੱਚੋਂ ਲੱਖਾਂ ਹੀ ਸੈਲਾਨੀਆਂ ਦੇ ਕਸ਼ਮੀਰ ਘਾਟੀ ਵਿੱਚ ਪਹੁੰਚਣ ਨਾਲ ਉੱਥੇ ਚਹਿਲ-ਪਹਿਲ ਵਧੀ ਹੈ ਅਤੇ ਦਹਾਕਿਆਂ ਤੋਂ ਸਖ਼ਤ ਹਾਲਾਤ ਨਾਲ ਜੂਝਦੇ ਲੱਖਾਂ ਹੀ ਕਸ਼ਮੀਰੀਆਂ ਦੀ ਜ਼ਿੰਦਗੀ ਵਿੱਚ ਨਵੀਂ ਧੜਕਣ ਆਈ ਹੈ। ਉਹਨਾਂ ਲਈ ਆਰਥਿਕ ਦਰਵਾਜ਼ੇ ਮੁੜ ਖੁੱਲ੍ਹ ਗਏ ਹਨ। ਉਹਨਾਂ ਨੇ ਸਿਆਸੀ ਸਰਗਰਮੀਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਚੋਣਾਂ ਤੋਂ ਬਾਅਦ ਨਵੀਂ ਪ੍ਰਾਂਤਕ ਸਰਕਾਰ ਹੋਂਦ ਵਿੱਚ ਆਈ ਹੈ। ਅੱਜ ਉਮਰ ਅਬਦੁੱਲਾ ਦੀ ਅਗਵਾਈ ਵਿੱਚ ਨੈਸ਼ਨਲ ਕਾਨਫਰੰਸ ਦੀ ਸਰਕਾਰ ਵੱਡੇ ਯਤਨਾਂ ਨਾਲ ਲੋਕ ਮਨਾਂ ਵਿੱਚ ਮੁੜ ਆਪਣਾ ਪ੍ਰਭਾਵ ਕਾਇਮ ਕਰਨ ਦੇ ਯਤਨ ਵਿੱਚ ਹੈ। ਪਿਛਲੇ ਸਾਲ 30 ਲੱਖ ਦੇ ਲਗਭਗ ਸੈਲਾਨੀਆਂ ਦੇ ਵਾਦੀ ਵਿੱਚ ਆਉਣ ਨਾਲ ਸਥਾਨਕ ਲੋਕਾਂ ਵਿੱਚ ਨਵੀਆਂ ਉਮੰਗਾਂ ਅਤੇ ਤਰੰਗਾਂ ਪੈਦਾ ਹੋਈਆਂ ਸਨ। ਇਸ ਸਾਲ ਵੀ ਪਹਿਲਾਂ ਨਾਲੋਂ ਵਧੇਰੇ ਸੈਲਾਨੀਆਂ ਦੇ ਵਾਦੀ ਵਿੱਚ ਆਉਣ ਦੀ ਸੰਭਾਵਨਾ ਉਜਾਗਰ ਹੋਈ ਸੀ, ਪਰ ਪਹਿਲਗਾਮ ਨੇੜੇ ਅੱਤਵਾਦੀਆਂ ਦੇ ਵੱਡੇ ਕਾਰੇ ਨੇ ਸਾਰਾ ਮਾਹੌਲ ਹੀ ਗ਼ਮਗੀਨ ਅਤੇ ਦੁਖਦਾਈ ਕਰ ਦਿੱਤਾ ਹੈ। ਚਾਹੇ ਇਨ੍ਹਾਂ ਅੱਤਵਾਦੀਆਂ ਨੇ ਸਪੱਸ਼ਟ ਰੂਪ ਵਿੱਚ।